ਬੀਰ ਕਮਲ ਜੀ, ਮੈਂ ਮਹਿਸੂਸ ਕਰਦਾ ਜਿਹੜੇ ਮਿਡਲ ਈਸਟ ਅੰਦਰ ਲੋਕ ਜਾਂਦੇ ਨੇ, ਉਹਨਾਂ ਦੇ ਨਾਲ ਮੋਟੇ ਤੌਰ ਤੇ ਦੋ ਚਾਰ ਤਰ੍ਹਾਂ ਦੀਆਂ ਠੱਗੀਆਂ ਹੋ ਰਹੀਆਂ। ਨੰਬਰ 1 ਕਿ ਏਜੰਟ ਜਦੋਂ ਕਹਿੰਦਾ ਹੈ ਕਿ ਤੁਹਾਨੂੰ ਉੱਥੇ ਜਾ ਕੇ 2200, 2500, 2600, 3000 ਦਰਾਮ ਤਨਖਾਹ ਮਿਲੂਗੀ, ਉਹ ਜਦੋਂ ਉੱਥੇ ਚਲੇ ਜਾਂਦੇ ਆ ਤਾਂ ਉਹ 2200 ਜਿਹੜਾ ਉਹ 1100 ਰਹਿ ਜਾਂਦਾ। ਫਿਰ ਕਿਹਾ ਜਾਂਦਾ ਅਕੋਮੋਡੇਸ਼ਨ ਮਿਲੂਗੀ ਜੀ, ਤੁਹਾਨੂੰ ਫੂਡ ਮਿਲੂਗਾ, ਟਰਾਂਸਪੋਰਟ ਮਿਲੂਗਾ, ਉਹ ਵੀ ਉੱਥੇ ਜਾ ਕੇ ਉਹਦੇ 'ਚ ਉਹ ਪੂਰੀ ਗੱਲ ਨਹੀਂ ਨਿਕਲਦੀ। ਜਾਂ ਇੱਥੋਂ ਸਿਕਿਉਰਿਟੀ ਗਾਰਡ ਕਰਕੇ ਲੈ ਜਾਂਦੇ ਆ, ਉੱਥੇ ਜਾ ਕੇ ਮੁੜ ਕੇ ਉਹਦੇ ਕੋਲੋਂ ਲੇਬਰ ਕਰਵਾਉਂਦੇ ਆ। ਇਹ ਤਿੰਨਾਂ ਚੀਜ਼ਾਂ ਬਾਰੇ ਤਫਸੀਲ ਕਰੋ ਕਿ ਲੋਕ ਇਸ ਠੱਗੀ ਦਾ ਸ਼ਿਕਾਰ ਹੁੰਦੇ ਕਿਵੇਂ ਆ, ਇਸ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਿਆ ਕਿਵੇਂ ਜਾ ਸਕਦਾ ਔਰ ਇਹ ਠੱਗੀ ਹੁੰਦੀ ਕਿਉਂ ਆ, ਕਦੋਂ ਹੁੰਦੀ ਆ?
ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ, ਆਪਣੇ ਲੋਕੀ ਵੀ ਪਹਿਲਾਂ ਤਾਂ ਸੋਚਦੇ ਨਹੀਂ ਕਈ ਵਾਰੀ ਅਪਲਾਈ ਕਰਨ ਲੱਗਿਆਂ। ਜਿਹੜੇ ਵੀ ਏਜੰਟ ਦੇ ਕੋਲੋਂ ਅਪਲਾਈ ਕਰਨਾ ਚਾਹੁੰਦੇ ਆ, ਪਹਿਲਾਂ ਤਾਂ ਉਹਦਾ ਬੈਕਗਰਾਉਂਡ ਵੀ ਨਹੀਂ ਕਦੀ ਚੈੱਕ ਕਰਦੇ। ਉਹ ਕਈ ਵਾਰੀ ਐਡ ਦੇਖਦੇ ਆ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ, ਜ਼ਿਆਦਾ ਤਨਖਾਹ ਲਿਖੀ ਹੁੰਦੀ ਆ, ਘੱਟ ਖਰਚਾ ਲਿਖਿਆ ਹੁੰਦਾ ਆ, ਉਹ ਬੜੀ ਜਲਦੀ ਉਹਦੇ ਵੱਲ ਅਟਰੈਕਟਿਵ ਹੋ ਜਾਂਦੇ ਆ।
ਨਹੀਂ, ਚੈੱਕ ਕੀ ਕਰਨਾ ਹੁੰਦਾ ਏਜੰਟ ਦਾ?
ਇਸ ਨੂੰ ਚੈੱਕ ਕਰਨ ਲਈ ਮੈਂ ਤੁਹਾਨੂੰ ਦੱਸ ਦਿੰਦਾ ਆ ਜੀ ਕਿ ਇੰਡੀਆ ਗਵਰਨਮੈਂਟ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਆ, ਜਿਸ ਨੂੰ ਆਪਾਂ ਵਿਦੇਸ਼ ਮੰਤਰਾਲਾ ਕਹਿੰਦੇ ਆ। ਇਹ ਜਿਹੜੀ ਮਿਨਿਸਟਰੀ ਆ, ਇਹ ਇਸ ਚੀਜ਼ ਦੇ ਉੱਤੇ ਸਾਰਾ ਚੈੱਕ ਕਰਦੀ ਆ। ਇਹ ਇੱਕ ਲਾਇਸੈਂਸ ਇਸ਼ੂ ਕਰਦੀ ਆ। ਜਿਨ੍ਹਾਂ ਦੇ ਕੋਲ ਇਹ ਲਾਇਸੈਂਸ ਹੈ, ਉਹੀ ਵਰਕ ਵੀਜ਼ਾ ਦੇ ਉੱਤੇ ਲੋਕਾਂ ਨੂੰ ਬਾਹਰ ਭੇਜ ਸਕਦੇ ਨੇ।